ਤਾਂ ਦੋ ਧਿਰਾਂ ਵਿਚਾਲੇ ਤਾਬੜਤੋੜ ਗੋਲੀਆਂ ਚੱਲੀਆਂ ਨੇ। ਜੀ ਹਾਂ, ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝੜਪ ਹੋਈ ਹੈ, ਜਿਸ ਵਿੱਚ ਕਿ ਦੋ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਨੂੰ ਗੋਲੀਆਂ ਲੱਗੀਆਂ ਨੇ, ਜਦਕਿ ਦੂਜੀ ਧਿਰ ਦੇ ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਇਹ ਘਟਨਾ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਇਲਾਕੇ ਦੀ ਹੈ, ਜਿੱਥੇ ਕਿ ਦੋ ਧਿਰਾਂ ਨੇ ਪੁਰਾਣੀ ਰੰਜਿਸ਼ ਕਾਰਨ ਇੱਕ ਦੂਜੇ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਇੱਕ ਧਿਰ ਦੇ ਸ਼ਖਸ ਦੀ ਲੱਤ 'ਚ ਗੋਲੀਆਂ ਲੱਗੀਆਂ ਨੇ ਅਤੇ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਦਕਿ ਦੂਜੀ ਧਿਰ ਦੇ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਕਾਰਨ ਹੁਣ ਦੋਵਾਂ ਨੂੰ ਗੰਭੀਰ ਹਾਲਤ 'ਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਉਧਰ ਇਸ ਘਟਨਾ ਨੂੰ ਲੈ ਕੇ ਪੂਰੇ ਇਲਾਕੇ 'ਚ ਦਹਿਸ਼ਤ ਵਾਲਾ ਮਾਹੌਲ ਹੈ। ਤਾਂ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ 'ਚ ਪੈਂਦੇ ਇਲਾਕਾ ਗੁਰੂ ਨਾਨਕਪੁਰਾ 'ਚ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਦਾ ਆਪਸੀ ਝਗੜਾ ਹੋਇਆ। ਝਗੜਾ ਇੰਨਾ ਵੱਧ ਗਿਆ ਕਿ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਅਤੇ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਝੜਪ ਦੌਰਾਨ ਗੁਰਮੀਤ ਸਿੰਘ ਭੋਲਾ ਅਤੇ ਸਤਵੀਰ ਸਿੰਘ ਨਾਮ ਦੇ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਗੁਰਮੀਤ ਭੋਲਾ ਦੇ ਸਾਥੀਆਂ ਮੁਤਾਬਕ ਉਸ ਨੂੰ ਇਲਾਕੇ ਦੇ ਕੁਝ ਲੋਕਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਹੈ ਅਤੇ ਉਸ ਨੂੰ ਇਲਾਜ ਲਈ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪਰਿਵਾਰਕ ਮੈਂਬਰਾਂ ਮੁਤਾਬਕ ਗੋਲੀਆਂ ਲੱਗਣ ਕਾਰਨ ਗੁਰਮੀਤ ਸਿੰਘ ਭੋਲਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰੇ ਭੋਲੇ ਦਾ, ਮੈਂ ਭੋਲੇ ਦੇ ਮਾਸੀ ਦਾ ਮੁੰਡਾ ਹੈ ਤੇ ਛਿੰਦੀ ਭਲਵਾਨ ਗੱਡੀ ਕੱਢਣ ਗਿਆ ਸੀਗਾ ਗੋਦਾਮ ਤੋਂ ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ 'ਚ ਹੀ ਗੱਡੀ ਦੇ ਪਿੱਛੇ, ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੋਲੇ ਦੇ ਗੋਲੀਆਂ ਮਾਰੀ ਜੀ।
ਕੌਣ ਬੰਦੇ ਸੀ ਜਿਹੜਾ ਗੋਲੀਆਂ ਮਾਰੀ?
ਸਤਵੀਰ ਸੀਗਾ ਜੀ।
ਕਿ ਸਤਵੀਰ ਕੌਣ ਹੈ?
ਸਤਵੀਰ ਪਹਿਲੇ ਵੀ ਭੋਲੇ ਨਾਲ ਲੱਗਦਾ ਜੀ ਇਹ, ਤੇ ਪਹਿਲੇ ਵੀ ਇਹਨੂੰ ਭੋਲੇ ਨਾਲ ਕਾਫੀ ਲੜਾਈ ਝਗੜਾ ਕੀਤਾ, ਪਹਿਲੇ ਵੀ ਇਹਨਾਂ ਨਾਲ ਕੇਸ ਚੱਲ ਰਿਹਾ ਜੀ।
ਹਾਂਜੀ। ਤੇ ਕਿੰਨੇ ਦਾ ਟਾਈਮ ਸੀ ਸਵੇਰੇ?
ਇਹ ਸਵੇਰੇ ਹੈਗਾ ਸੀ ਕੋਈ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਸੀ।
ਤੇ
ਕਿੰਨੀ ਗੋਲੀਆਂ ਚੱਲੀਆਂ ਤੇ ਕਿੱਥੇ ਕਿੱਥੇ?
ਚਾਰ ਪੰਜ ਗੋਲੀਆਂ ਮਾਰੀਆਂ, ਚਾਰ ਪੰਜ ਗੋਲੀਆਂ ਮਾਰੀਆਂ ਜੀ।
ਹੋਰ ਕਿਹਨੂੰ ਕਿਹਨੂੰ ਵੱਜੀ?
ਭੋਲੇ ਨੂੰ ਇਕੱਲੇ ਨੂੰ ਵੱਜੀ, ਲੱਤਾਂ 'ਚ ਗੋਲੀਆਂ ਵੱਜੀਆਂ ਜੀ।
ਹੁਣ ਤਾਂ ਕਰਾਇਆ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨਹੀਂ ਪਹੁੰਚੀ ਮੌਕੇ, ਅਸੀਂ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ।
ਕਿੰਨੇ ਵਜੇ ਗੋਲੀ ਚਲਾਈ ਗਈ?
ਹਾਂਜੀ,
ਕਿੰਨੇ ਵਜੇ ਚਲਾਈ ਗਈ ਗੋਲੀ?
ਕੋਈ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ ਜੀ, ਗਿਆਰਾਂ ਸਾਢੇ।
ਤੇ ਕੋਈ ਸੀਸੀਟੀਵੀ ਵੀਡੀਓ ਹੈਗੀ ਸਾਹਮਣੇ ਆਈ ਕੋਈ?
ਸਾਰੇ ਕਢਾ ਲਾਂਗੇ, ਸੀਸੀਟੀਵੀ ਕੈਮਰਾ ਕਢਾਵਾਂਗੇ।
ਪੁਰਾਣੀ ਰੰਜਿਸ਼ ਦਾ ਹੀ ਮਾਮਲਾ ਸੀ ਕੋਈ?
ਪੁਰਾਣੀ ਰੰਜਿਸ਼ ਸੀਗੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਕਿ ਇਨਸਾਫ ਚਾਹੁੰਦੇ, ਉਹਨਾਂ ਨੇ ਆ ਕੇ ਸਿੱਧੀਆਂ ਗੋਲੀਆਂ ਮਾਰੀ ਜੀ ਭਾਈ ਤੇ।
ਤੇ ਉਹਨਾਂ ਨੇ ਕੁਝ ਪੁੱਛਿਆ ਨਹੀਂ, ਕੁਝ ਗਿਣਿਆ ਨਹੀਂ, ਕੀ ਕੰਮ ਕੀ ਗੱਲ ਹੈਗੀ ਹੈ, ਕੀ ਗੱਲ ਨਹੀਂ ਹੈਗੀ ਜੀ। ਸਿੱਧੇ ਆਏ ਤੇ ਸਿੱਧੀ ਉਹਨਾਂ ਨੇ ਗੋਲੀਆਂ ਮਾਰਤੀਆਂ ਲੱਤਾਂ 'ਚ ਜੀ ਉਹਨਾਂ ਨੇ ਆ ਕੇ, ਤੇ ਉਹਨਾਂ ਨੇ ਚਾਰ ਪੰਜ ਗੋਲੀਆਂ ਮਾਰੀਆਂ, ਪੰਜ ਗੋਲੀਆਂ ਲੱਗੀਆਂ ਹੋਈਆਂ ਲੱਤਾਂ 'ਚ ਜੀ।
ਕੀ ਪੋਜੀਸ਼ਨ ਕੀ ਹੈ ਹੁਣ ਭਾਜੀ ਦੀ?
ਭਾਈ ਪੋਜੀਸ਼ਨ ਖਰਾਬ ਹੈ ਜੀ, ਤੇ ਹੁਣ ਪਤਾ ਨਹੀਂ ਦੇਖੋ ਅੱਗੇ ਕੀ ਹੁੰਦਾ ਜੀ।
ਠੀਕ।
ਉਹਨਾਂ ਦੇ ਸਾਰੇ ਬੰਦੇ
ਹਾਂਜੀ, ਕੀ ਨਾਂ ਜੀ?
ਮੇਰਾ ਨਿਸ਼ੂ।
ਇਹ ਕਿਹੜੇ ਇਲਾਕੇ 'ਚ ਰਹਿੰਦੇ ਜੀ?
ਗੁਰੂ ਨਾਨਕਪੁਰੇ।
ਹਾਂ, ਕੀ ਗੱਲ ਹੋਈ ਸਰ?
ਗੱਲ ਇਹ ਹੋਈ ਕਿ ਆ ਕਿ ਮੈਂ ਆਨਿਆ ਗੱਡੀ ਲੈ ਕੇ ਆਪਣਾ ਆਪਣੀ ਭੈਣ ਨੂੰ ਲੈ ਕੇ, ਤੇ ਮੈਂ ਵੇਖਿਆ ਕਿ ਮੇਰੇ ਚਾਚਾ ਖਲੋਤੇ ਤੇ ਸਤਵੀਰ ਆਇਆ ਹੈ, ਦੋ ਜਣੇ ਆਏ ਸਤਵੀਰ ਵਿੱਚੋਂ ਕੁਛ ਪੁੱਛਿਆ ਨਹੀਂ ਆ। ਮੈਂ ਆਪ ਵੇਖਿਆ, ਕੁਛ ਨਹੀਂ ਪੁੱਛਿਆ ਇਹਨਾਂ ਨੇ, ਕੱਢ ਕੇ ਚਾਰ ਫਾਇਰ ਸਿੱਧਾ ਉਹਨਾਂ ਪੱਟ ਤੇ ਮਾਰਤੇ ਆ। ਚਾਰ ਪੰਜ ਮਾਰੇ ਉਹਨਾਂ ਨੇ ਮੇਰੇ ਸਾਹਮਣੇ, ਤੇ ਉਹ ਬੜੇ ਜੋ ਬੜੀ ਸੀਰੀਅਸ ਹਾਲ ਹਾਲਤ 'ਚ ਹੈਗੇ ਆ ਇਸ ਟਾਈਮ।
ਇਹ ਪਿਛਲੇ ਸਾਲ ਵੀ ਮਾਰੇ ਜੀ ਗੋਲੀਆਂ,
ਪਿਛਲੇ ਸਾਲ ਵੀ ਇਹੀ ਗੱਲ ਹੋਈ ਸੀ, ਉਦੋਂ ਵੀ ਨਹੀਂ ਕੋਈ ਸੁਣਿਆ, ਐਤਕੀ ਵੀ ਇਹ ਗੱਲ ਹੋਈ ਆ। ਉਹ ਅੰਦਰ ਪਿਛਲੇ ਸਾਲ ਵੀ ਮਾਰੀਆਂ।
ਪਿਛਲੇ ਸਾਲ ਵੀ ਗੋਲੀਆਂ ਮਾਰੀਆਂ ਜੀ ਇਹਨਾਂ ਨੇ।
ਤੁਹਾਡੇ ਚਾਚੇ ਦਾ ਕੀ ਨਾਮ?
ਗੁਰਮੀਤ ਭੋਲਾ।
ਉਹ ਕੀ ਕੰਮ ਕਰਦੇ?
ਸਮਾਜ ਸੇਵਾ ਜੀ।
ਉਹ ਉਹਨਾਂ ਦਾ ਸਮਾਜ ਸੇਵਾ ਕਰਦੇ ਆ, ਉਹਨਾਂ ਦਾ ਜਿਮ ਵੀ ਹੈਗਾ ਆਪਣਾ, ਇਲੈਕਟ੍ਰੋਨਿਕ ਸ਼ੋਪ ਵੀ ਹੈਗੀ ਆ।
ਜਿਹੜੀ ਦੂਜੀ ਪਾਰਟੀ ਸਤਬੀਰ, ਉਹ ਕਹਿੰਦੇ ਸਰ ਉਹ ਵੀ ਜ਼ਖਮੀ ਸੀਰੀਅਸ ਹਾਲਤ 'ਚ ਹੈ।
ਸੀਰੀਅਸ ਹਾਲ ਉਹਨਾਂ ਦਾ ਨਹੀਂ ਮੈਨੂੰ ਪਤਾ, ਬਾਕੀ
ਕੀ ਵਜ੍ਹਾ ਕੀ ਵਜ੍ਹਾ ਕੀ ਸਮਝੋ, ਪੁਰਾਣੀ ਰੰਜਿਸ਼ ਕੋਈ?
ਵਜ੍ਹਾ ਕੀ ਹੈ?
ਪੁਰਾਣੀ ਰੰਜਿਸ਼ ਹੈਗੀ।
ਪੁਰਾਣੀ ਰੰਜਿਸ਼ ਹੈਗੀ ਹੈ। ਕੋਈ ਗੱਲ ਗਾਈ ਗੱਲ ਕੋਈ ਵੀ ਨਹੀਂ ਹੋਈ, ਇਹਨਾਂ ਨੂੰ ਕੁਛ ਬੋਲਿਆ ਨਹੀਂ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਹਾਂਜੀ, ਆਈ ਹੈ।
ਹੈ ਜੀ?
ਹਾਂਜੀ ਹਾਂਜੀ।
ਤੇ ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਮਾਰਾ ਕੋਈ ਨਹੀਂ ਸਹਾਇਤਾ
ਪੁਲਿਸ ਨਹੀਂ ਪਹੁੰਚੀ, ਕੋਈ ਨਹੀਂ ਪਹੁੰਚੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਕਰਦੀ ਕਰਦੀ।
ਕਰਨੀ, ਹਾਂਜੀ, ਕੀਤੀ।
ਕੀ ਮੰਗ ਸਾਹਿਬ, ਮੰਗ ਕੀ ਕਰ?
ਮੰਗ ਇਹ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਜਿੰਨੇ ਚਾਰ ਪੰਜ ਨਾਲ ਹੈਗੇ ਆ ਜਿਹੜੇ ਵ- ਬਿੱਕਾ ਹੋ ਗਿਆ, ਤਾਰ ਹੋ ਗਿਆ, ਸਤਵੀਰ ਹੋ ਗਿਆ, ਇਹਨਾਂ ਨੂੰ ਜੇਲ੍ਹ ਦਿੱਤੀ ਜਾਵੇ। ਆਹੀ ਸਾਡੀ ਮੰਗ ਹੈਗੀ, ਸਾਡੇ ਕੋਈ ਮੰਗ ਨਹੀਂ ਹੈਗੀ। ਤੇ ਗੁੰਡਾਗਰਦੀ ਬੰਦ ਹੋਈ ਜਾਵੇ ਮਹੱਲੇ 'ਚੋਂ।
ਪਿਛਲੀ ਵਾਰੀ ਉਹਨਾਂ ਨੇ ਗੋਲੀ ਚਲਾਈ ਜਿਹੜੀ।
ਇਹਨਾਂ ਨੇ ਬੜਾ ਤੰਗ ਕੀਤਾ ਸਾਨੂੰ, ਪਿਛਲੇ ਸਾਲ ਵੀ ਤੰਗ ਕੀਤਾ, ਐਤਕੀ ਫੇਰ ਸਾਨੂੰ।
ਉੱਥੇ ਹੀ ਦੂਜੇ ਪਾਸੇ ਦੂਜੀ ਧਿਰ ਦਾ ਸਤਬੀਰ ਸਿੰਘ ਨਾਮ ਦਾ ਨੌਜਵਾਨ ਜ਼ਖਮੀ ਹੋਇਆ ਹੈ। ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਗੁਰਮੀਤ ਸਿੰਘ ਪੋਲਾ ਤੇ ਉਸਦੇ ਸਾਥੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਅਤੇ ਆਪਣੇ ਬਚਾਅ ਵਿੱਚ ਸਤਬੀਰ ਸਿੰਘ ਨੇ ਗੋਲੀਆਂ ਚਲਾਈਆਂ। ਫਿਲਹਾਲ ਦੋਵੇਂ ਨੌਜਵਾਨ ਹਸਪਤਾਲ ਵਿੱਚ ਭਰਤੀ ਨੇ।
ਮੇਰੇ ਬ੍ਰਦਰ ਆ, ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲੋਂ ਤੇ ਇਹਨਾਂ ਇਹਨਾਂ ਨਾਲ ਲਾਗ ਡਾਟ ਚੱਲਦੀ ਸੀ ਬੜੇ ਚਿਰ ਤੋਂ, ਤੇ ਇਹਨਾਂ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਆ, ਤੇ ਲਾਟਰੀ ਸਟਾਲ 'ਚ ਲੈ ਗਏ ਆ ਤੇ ਦਾਤਰ ਮਾਰ ਮਾਰ ਕੇ ਸਾਰਾ ਹੀ ਵੱਢ ਕੇ ਪਿਆ ਉਹਨੂੰ।
ਬ੍ਰਦਰ, ਤੁਹਾਡੇ ਦਾ ਨਾਂ ਕੀ ਜੇ?
ਸਤਬੀਰ ਸਿੰਘ।
ਤੇ ਜਿਹੜਾ ਜਿਹਨਾਂ ਨਾਲ ਲੜਾਈ ਹੋਈ ਉਹਨਾਂ ਦਾ?
ਉਹ ਗੁਰਮੀਤ ਭੋਲਾ।
ਹਾਂਜੀ, ਕੀ ਹੁਣ ਕੀ ਦੱਸੋ ਪੂਰਾ ਕਾਰਨ ਕੀ, ਪੁਰਾਣੀ ਰੰਜਿਸ਼ ਸੀ ਕੋਈ ਜਾਂ ਕਿੰਨੀਆਂ ਕੁ ਸੱਟਾਂ ਲੱਗੀਆਂ?
ਹਾਂਜੀ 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 ਭਰਾ। ਵਾਹਵਾ ਕਾਫੀ, ਉਹਦੀ ਲੱਤ ਵੀ ਵੱਢੀ ਗਈ, ਇੱਕ ਇੱਕ ਟੁੱਟ ਗਈ, ਇੱਕ ਵੱਢੀ ਗਈ ਆ ਵਾਹਵਾ, ਹੋਰ ਸਿਰ 'ਚ ਵੀ ਡੂੰਘੀ ਸੱਟ ਆ ਉਹਦੇ।
ਹੋਰ ਵੀ
ਪੁਲਿਸ ਪੁਲਿਸ ਨੂੰ ਸ਼ਿਕਾਇਤ ਕੀਤੀ ਕੋਈ?
ਹਾਂਜੀ ਹਾਂਜੀ, ਕੀਤੀ ਆ ਜੀ।
ਪੁਲਿਸ ਕੀਤੀ, ਪੁਲਿਸ ਆਈ ਹੈ?
ਹਾਂ ਜੀ।
ਹੋਰ ਵੀ ਕੋਈ ਲੋਕੀ ਜ਼ਖਮੀ ਹੋਇਆ ਕਿ ਇਕੱਲਾ ਕੋਈ ਆ?
ਨਹੀਂ, ਤਿੰਨ ਚਾਰ ਜਣੇ ਹੋਰ ਆ ਨਾਲ ਹੈਗੇ ਆ।
ਇਕੱਲਾ ਚਾਹੀਦਾ।
ਹਾਂਜੀ ਹਾਂਜੀ, ਅਮਨਦੀਪ ਹਸਪਤਾਲ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਇਹੋ ਇਨਸਾਫ ਦੀ ਮੰਗ ਹੀ ਕੀਤੀ ਹੈ ਜੀ।
ਉੱਥੇ ਹੀ ਘਟਨਾ ਦੀ ਸੂਚਨਾ ਮਿਲਦਿਆਂ ਥਾਣਾ ਇਸਲਾਮਾਬਾਦ ਦੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਨੇ ਅਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋ ਧਿਰਾਂ ਵਿਚਾਲੇ ਝਗੜਾ ਹੋਇਆ ਹੈ, ਦੋਵੇਂ ਧਿਰਾਂ ਗੰਭੀਰ ਰੂਪ 'ਚ ਜ਼ਖਮੀ ਹੋਈਆਂ ਨੇ। ਫਿਲਹਾਲ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਦੋ ਧਿਰਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ।
ਮਤਲਬ ਗਨ ਸ਼ਾਟ ਹੋਇਆ ਵਾ, ਦੋ ਖੋਲ ਸਾਨੂੰ ਮਿਲੇ ਆ, ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ, ਜਿਹੜਾ ਜ਼ਖਮੀ ਹੋਇਆ ਵਾ। ਠੀਕ ਹੈ ਜੀ, ਇਹਦੇ ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇੰਜਰਡ ਹੋਇਆ ਵਾ। ਦੂਜੇ ਬੰਨੇ ਜਿਹੜਾ ਆ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦਾ ਅਹ, ਕੋਈ ਮਤਲਬ ਅਹ, ਦੂਸਰੇ ਵੈਪਨ ਜਿਹੜੇ ਹੁੰਦੇ ਆ, ਦਾਤਰ ਕਿਰਪਾਨ ਵਗੈਰਾ ਦੀ ਸੱਟ ਲੱਗੀ ਆ। ਦੋਨੋਂ ਹੀ ਹਸਪੀਟਲ ਨੇ। ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ। ਜਦੋਂ ਸਟੇਟਮੈਂਟ ਦੇਣਗੇ, ਦਰਜ ਹੋਏਗੀ, ਫੇਰ ਪਤਾ ਲੱਗੇਗਾ। ਇੱਕ ਟੀਮ ਸਾਡੀ ਉਧਰ ਗਈ ਹੋਈ ਆ, ਹਸਪੀਟਲ ਗਈ ਹੋਈ ਆ। ਅਸੀਂ ਇੱਥੇ ਮੌਕੇ ਤੇ ਖੜੇ ਆ। ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ, ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ। ਹਾਂਜੀ, ਦੋ ਖੋਲ ਮਿਲੇ ਆ।
ਜਿਨ੍ਹਾਂ ਨੇ ਬਾਈਕ ਵੀ ਜਿਹੜਾ
ਹਾਂਜੀ, ਹਾਂ, ਉਹ ਤਾਂ ਜੇ ਪਤਾ ਨਹੀਂ ਨਾ ਕਿਹਦਾ ਆ ਕਿਹਦਾ ਨਹੀਂ, ਆਪਾਂ ਇਹਨੂੰ ਬਰਾਮਦਗੀ ਨਹੀਂ ਕਹਿ ਸਕਦੇ। ਮਤਲਬ ਕਿ ਕੋਈ ਡਰਦਾ ਛੱਡ ਕੇ ਨੱਠ ਗਿਆ ਆ ਜਾਂ ਕੋਈ ਇਨਸੀਡੈਂਟ ਵਾਲੇ ਆ। ਨਹੀਂ, ਅਜੇ ਕੋਈ ਗੱਲ ਨਹੀਂ ਇਹੋ ਜੀ। ਮਤਲਬ ਅਜੇ ਤੇ ਇਹ ਇਹ ਵੀ ਨਹੀਂ ਪਤਾ ਵੀ ਗੋਲੀ ਕਿਹਨੇ ਚਲਾਈ ਆ। ਹਾਂਜੀ, ਸੀਸੀਟੀਵੀ ਚੱਲ ਰਿਹਾ ਵਾ, ਅਜੇ ਕੁਝ ਪਤਾ ਨਹੀਂ ਲੱਗਿਆ। ਹਾਂ, ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਤੱਕ?
ਪੁਲਿਸ ਜਦੋਂ ਕੰਪਲੇਂਟ ਮਿਲੇਗੀ, ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕਿਸੇ ਦੀ ਹੋਏਗੀ, ਉਹਦੇ ਮੁਤਾਬਕ ਜਿਹਦੇ ਅਗੇਂਸਟ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਅਰੈਸਟ ਕੀਤਾ ਜਾਏਗਾ, ਜੇਲ੍ਹ ਭੇਜਿਆ ਜਾਏਗਾ।
ਠੀਕ।
ਹਾਲਾਂਕਿ ਪੁਲਿਸ ਨੇ ਮੰਨਿਆ ਕਿ ਦੋਵਾਂ ਧਿਰਾਂ ਵਿਚਾਲੇ ਗੋਲੀਆਂ ਚੱਲੀਆਂ ਨੇ, ਪਰ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ, ਕਿਸ ਵੱਲੋਂ ਚਲਾਈਆਂ ਗਈਆਂ, ਫਿਲਹਾਲ ਪੁਲਿਸ ਇਸ ਬਾਰੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਰਹੀ ਹੈ ਅਤੇ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ। ਦੂਜੇ ਪਾਸੇ ਦਿਨ ਦਿਹਾੜੇ ਹੋਈ ਇਸ ਘਟਨਾ ਕਾਰਨ ਇਲਾਕੇ 'ਚ ਸਹਿਮ ਦਾ ਮਾਹੌਲ ਹੈ ਅਤੇ ਲੋਕ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਵਾਲ ਚੁੱਕ ਰਹੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.